ਰਾਜ ਨੂੰ ਇੱਕ ਵੱਡੀ ਕਾਮਯਾਬੀ ਹਾਸਲ ਹੋਈ ਹੈ 99 ਨੂੰ ਅਸੀਂ ਇੱਕ ਦੋਸ਼ੀ ਪਕੜਿਆ ਸੀ ਜਿਹਦੇ ਕੋਲ 1 ਕਿਲੋ ਹੈਰੋਇਨ ਬਰਾਮਦ ਕੀਤੀ ਸੀ ਤੇ 4 ਲੱਖ ਡਰਗਮ ਦੀ ਬਰਾਮਦ ਕੀਤੀ ਸੀ ਉਸ ਦੀ ਕੜੀ ਦੇ ਵਿੱਚ ਹੀ 4 ਹੋਰ ਦੋਸ਼ੀ ਗ੍ਰਿਫਤਾਰ ਕੀਤੇ ਜਿਨ੍ਹਾਂ ਕੋਲ 10 ਕਿਲੋ ਹੈਰੋਇਨ ਬਰਾਮਦ ਹੋਈ ਪਰ ਇੱਕ ਵੱਡੀ ਕਾਮਯਾਬੀ ਹੈ ਸਾਡੇ ਸੀਆਈਏ ਸਾਡੇ اور ਇਹਦੇ ਵਿੱਚ ਜਿਹੜੇ 4 ਦੋਸ਼ੀ ਟੈਕ ਤੇ ਡਿਟੇਲਸ ਤੁਹਾਡੇ ਕੋਲ ਆ ਗਿਆ ਹੁਣੇ ਇਹਨਾਂ ਕੋਲੋਂ ਅਸੀਂ 10 ਕਿਲੋ ਹੈਰੋਇਨ ਬਰਾਮਦ ਕੀਤੀ ਹੈ ਫ੍ਰॉम ਫਿਰੋਜ਼ਪੁਰ

ਕਤੋਂ ਤੋਂ ਐਕਟਿਵ ਨੇ ਸਰ ਇਹ ਲੋਕ ਜਿਹੜੇ ਤੁਸੀਂ ਫੜੇ ਨੇ ਪੁਰਾਣੇ ਹਿਸਟਰੀ ਇਹਨਾਂ ਉੱਪਰ ਤਫ਼ਤੀਸ਼ ਚਾਹੀਦਾ ਜੀ ਕਿੰਨਾਕ ਪੁਰਾਣੇ ਐਕਟਿਵ ਨੇ ਮੈਸੇਜ ਕਿਉਂਕਿ ਇਹ ਕ੍ਰਾਸ ਦਾ ਬਾਰਡਰ ਗੱਲ ਕਰ ਰਹੇ ਨੇ ਤਾਂ ਡੈਫੀਨਿਟਲੀ ਪੁਰਾਣੇ ਹੋਣਗੇ ਪੀਡੀਐਮ ਕਿਸੇ ਕੈ ਇਹਨਾਂ ਨਾਲ ਉਹਨਾਂ ਨਾਲ ਕੰਟੈਕਟ ਕਰਨ ਵਰਚੁਅਲ ਕਾਲਸ ਵਰਚੁਅਲ ਵਟਸਐਪ ਕਾਲਸ ਤੇ ਇਹ ਟਾਰਗੇਟ ਆਡੀਅੰਸ ਕਿਹੜੀ ਹੈ ਜਿਹਨਾਂ ਦੀ ਅਕੇ ਸਪਲਾਈਅਰ 올 오버 ਪੈਨ ਅਗੇ ਜਿਹੜੇ ਆਲਓਵਰ ਜਿੱਥੇ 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 ਇਹਨਾਂ ਨੇ ਕੋਲ ਕੋਈ ਡਿਮਾਂਡ ਆਂਦੀ ਹੋ ਉਤੇ ਆਲਰੇਡੀ ਉਹਨਾਂ ਦਾ ਨੈਕਸਟਸ ਹੈਗਾ ਹੁਣ ਉਹ ਅਸੀਂ ਫੋਰਵਰਡ ਬੈਕਵਰਡ ਲਿੰਕੇਜਸ ਵਿੱਚ ਜਾਵਾਂਗੇ ਤੇ ਬ੍ਰੇਕ ਕਰਾਂਗੇ ਪੰਜਾਬ ਦੇ ਨਾਲ ਪੰਜਾਬ ਦੀ ਜਿਹੜੀ ਦਸਤਾਨਾ ਇਹਨਾਂ ਦੇ ਲਿੰਕ ਇੱਕ ਲੋਕ ਦਾ 4 ਲੱਖ ਰੁਪਏ ਪੜਿਆ ਸੀ ਇਹ ਗੱਲਾਂ ਇਹੀ ਸੀ ਨਾਲ ਸਪਲਾਈ ਕੀ ਉਹਨਾਂ ਹੋਰ ਵੀ ਨਾਲ ਨਾਮ ਆਇਆ ਸੰਬੰਧ ਇਹਨਾਂ ਦੇ ਨਾਲ ਇਹਨਾਂ ਦੇ ਨਾਲ ਚਾਰ ਬੰਦੇ ਨਾਲ ਇਹਨੇ ਚਾਰ ਬੰਦੇ ਜਿਹੜਾ ਉਹ ਪਕੜਿਆ ਸੀ ਉਹਦੀ ਕੜੀ ਦੇ ਵਿੱਚ ਹੀ ਇਨਫੋਰਮੇਸ਼ਨ ਡਵੈਲਪ ਕਰਦੇ ਕਰਦੇ ਅਸੀਂ ਇਹਨਾਂ ਚਾਰ ਬੰਦਿਆਂ ਦਾ ਪੰਜਾਬ ਦੇ ਕੋਈ ਹੋਰ ਬੰਦੇ ਨਾਲ ਨਾਮ ਸੁਣਾਲਾ ਹੈ ਪੰਜਾਬ ਦੇ ਕੋਈ ਹੋਰ ਬੰਦੇ ਨਾਲ ਇਹਨਾਂ ਦੇ ਇਨਵੋਲ ਹੋਏ ਨੇ ਇਹ ਚਾਰੋਂ ਬੰਦੇ ਪੰਜਾਬ ਦੇ ਨੇ ਉਸ ਤੋਂ ਇਲਾਵਾ ਚਾਰ ਇਹ ਚਾਰ ਤੋਂ ਇਲਾਵਾ ਹੁਣ ਤਫतीश ਚਾਹੀਦਾ ਕਿ ਅੱਤਕਲ ਕੰੜੇ ਨੇ ਮੈਂ ਇਹਨਾਂ ਦਾ ਹਰਜਿੰਦਰਪਾਲ ਸਿੰਘ ਨੇ ਨਾਮ ਇੱਕ ਵਾਰੀ ਸਾਰਿਆਂ ਦੇ ਕਰ ਵੈਕਚੁਅਲੀ ਇਹ ਜੀ ਜੀ ਜਿਹੜੇ ਚਾਰ ਹੁਣ ਪਕੜੇ ਨੇ ਇਹ ਹਰਜਿੰਦਰਪਾਲ ਸਿੰਘ ਨੇ ਵੀਰ ਸਿੰਘ ਹੈ ਇੱਕ ਸੁਰਮਤ ਸਿੰਘ ਹੈ ਇੱਕ ਮਲੂਕ ਇਹਨਾਂ ਦਾ ਮੇਨ ਹਰਜਿੰਦਰਪਾਲ ਸਿੰਘ ਜਿਹੜਾ ਅੱਗੇ ਫਰਦਰ ਇਹਨਾਂ ਬੰਦਿਆਂ ਨੂੰ ਡਿਸਟ੍ਰਿਬਿਊਟ ਕਰਦਾ ਸੀ ਇਹਨਾਂ ਦੇ ਵਾਲਾ ਮੀਲੀ ਬਾਰਡਰ ਦਾ ਏਰੀਆ ਕਿਹੜੀ ਵਾਲੀ ਸਾਈਡ ਦਾ ਸਰ ਇਹ ਫਾਜ਼ਿਲਕਾ ਦਾ ਜਿਹੜਾ ਬਾਰਡਰ ਹੁੰਦੇ ਕੋਲੇ ਵਾਲੇ ਤੋਂ ਵਾਲੇ ਤੋਂ ਇੱਥੇ ਪਿੰਡ ਕਿਹੜਾ ਸੀਗਾ ਜਿੱਥੇ ਇਹ ਸੁੱਟਦੇ ਸੀਗੇ ਮੇਨ ਉਧਰੋਂ ਡਰੋਨ ਆ ਕੇ ਸੁੱਟਦਾ ਸੀ ਗੰਡੂ ਖੁੱਚ ਗੰਡੂ ਖੁੱਚ ਓਕੇ ਇਹ ਤੋੜਿਆ ਜਿੱਥੋਂ ਦਾ ਹੈ ਮੇਨ ਹੈਗਾ ਉੱਤਰੀ ਬਾਰਡਰ ਫੈਂਸਿੰਗ ਤੇ ਇਹ ਕਿੰਨੇ ਕੁ ਦਾ ਕਿੰਨਾ ਤੇ ਡਿਸਟੈਂਸ ਹੈਗਾ ਉੱਥੇ ਇਹ ਤੁਹਾਨੂੰ ਦੱਸ ਦੇਗਾ ਹਾਂ ਉਹ ਤਾਂ ਤੁਹਾਨੂੰ ਪਤਾ 100 ਮੀਟਰ ਤੇ ਬਾਰਡਰ ਸੈਂਸੀ ਹੈਗੀ ਆ ਇਨਸਾਈਡ ਦਾ ਤਕਰੀਬ ਡਰੋਨ ਕਿਲੋਮੀਟਰ ਤੇ ਵੀ ਆ ਜਾਊਗਾ ਓਕੇ ਤੇ ਇਹ ਕਦੋਂ ਇਹਨਾਂ ਨੂੰ ਸਪਲਾਈ ਆਏਗਾ ਇਹ ਹੁਣ ਪੁੱਛ ਕੇ ਚਾਹੂਗਾ ਕਿ ਕਦੋਂ ਸਪਲਾਈ ਆਏਗੀ ਕਿਹੜੀ ਵਰੀ ਕਿਹਿੰਨੀ ਵਰੀ ਹੈ 412 ਕਹਿੰਿਆ ਨਾ 42 ਕਹਿੰਦਾ ਇਹਨਾਂ ਤਿੰਨਾਂ ਨੂੰ ਵੰਡੀ ਹੈ ਕਿ ਹੋਰਾਂ ਨੂੰ ਵੀ ਵੰਡੀ ਹੈ ਕਿੰਨੇ ਕੁ ਕਿਲੋ ਤੱਕ ਸਪਲਾਈ ਕਰਦੇ ਇਹ ਤਾਂ ਹੁਣ ਤਫ਼तीश ਹੈ ਐਡਵਾਂਸ ਤੇ ਕੰਟਰੋਲ ਉਹ ਉਹ ਦਿੱਕਾ ਵਾਈਨ ਕਾਸਟ ਆਉਟ ਜਿਹੜਾ ਸੈਂਟਰ ਮਨੀ ਪਤਾ ਬਹੁਤ ਫਲਸ ਨੰਬਰ ਜਿਸ ਤੇ ਨਹੀਂ ਕੋਈ ਤਫतीश ਆਏਗਾ ਕਿ ਮਨ ਵੀ ਪੈਸਾ ਉਹਨਾਂ ਨੂੰ ਪੇ ਕਰਦੇ ਆ ਜਿਨ੍ਹਾਂ ਨਾਲ ਕੰਟੈਕਟ ਹੈਗੇ ਆ ਉਹਨਾਂ ਦੇ ਕੀ ਨੰਬਰ ਆ ਉਹ ਸਾਰਾ ਕੁਝ ਆਏਗਾ ਜੀ ਕਿਉਂਕਿ ਹਾਲੇ ਤਾ ਇਨੀਸ਼ੀਅਲ ਦੇ ਵਿੱਚ ਤਾਂ ਇਹੀ ਆ ਕਿ ਹਾਂ ਉਧਰ